ਗੁਰੈ थाना ਅਧੀਨ ਪੈਂਦੇ ਪਿੰਡ ਸੰਗਤੀਸੀਆਂ ਵਿਖੇ ਬੀਤੀ ਰਾਤ ਚੋਰਾ ਵੱਲੋਂ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਚੋਰਾਂ ਨੇ ਲਗਭਗ 15 ਮੋਟਰਾਂ ਦੀਆਂ ਤਾਰਾਂ ਕੱਟ ਕੇ ਚੋਰੀ ਕਰ ਲਈਆਂ ਗਈਆਂ ਇਸ ਸਬੰਧੀ ਜਾਣਕਾਰੀ ਦਿੰਦਿਆਂ ਅਮਰਜੀਤ ਸਿੰਘ ਉਰਫ ਲਾਡੀ ਅਤੇ ਗੁਰਬਾਜ ਸਿੰਘ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਖੇਤਾਂ ਵਿੱਚ ਮੋਟਰਾਂ ਕੋਲ ਪਹੁੰਚੇ ਤਾਂ ਵੇਖਿਆ ਕਿ ਮੋਟਰਾਂ ਦੀਆਂ ਤਾਰਾਂ ਕੱਟੀਆਂ ਹੋਈਆਂ ਸਨ ਅੱਧੇ ਸਟਾਰਟਰ ਚੋਰੀ ਹੋ ਚੁੱਕੇ ਸਨ ਅਤੇ ਲਗਭਗ 400 ਫੁੱਟ ਪਲਾਸਟਿਕ ਦਾ ਪਾਈਪ ਵੀ ਗਾਇਬ ਸੀ ਇਸ ਚੋਰੀ ਕਰਨ ਉਨ੍ਹਾਂ ਨੂੰ ਕਰੀਬ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਪੀੜਤਾ ਨੇ ਇਹ ਵੀ ਦੱਸਿਆ ਕਿ ਦੋ ਦਿਨ ਪਹਿਲਾਂ ਹੀ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਟਰਾਲੀ ਨੂੰ ਵੀ ਅੱਗ ਲਗਾਈ ਗਈ ਸੀ ਜਿਸ ਨਾਲ ਇਲਾਕੇ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਹੈ ਪੀੜਤ ਕਿਸਾਨਾ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਇਲਾਕੇ ਵਿੱਚ ਹੋਰੀਆਂ ਚੋਰੀਆਂ ਚੋਰੀਆਂ ਵਰਦਾਤਾਂ ਤੇ ਠੱਲ ਪਾਈ ਜਾ ਸਕੇ ਹਾਂਜੀ ਕੀ ਨਾਮ ਹੈ ਤੁਹਾਡਾ ਗੁਰਬਾਜ ਸਿੰਘ ਪੜੀ ਕਿਹੜੇ ਪਿੰਡ ਰਹਿੰਦੇ ਤੁਸੀਂ ਮੈਂ ਗਰਾਇਆ ਅੱਛਾ ਜੀ ਕੀ ਵਾਰਦਾਤ ਹੋਈ ਆ ਵਾਰਦਾਤ ਰਾਤ ਨੂੰ ਰੋਜੋ ਹੀ ਰਹਿੰਦੇ ਨੇ ਕਦੀ ਕਿਹੜੇ ਪਾਸੋਂ ਤਾਰਾਂ ਪਾਟ ਲ ਜਾਂਦੇ ਨੇ ਕਦੀ ਕਦੀ ਤੇਲ ਕੱਢ ਲ ਜਾਂਦੇ ਨੇ ਹੁਣ ਸਟਾਰਟਰ ਵੀ ਨਾਲ ਚੱਕਣ ਲੱਗ ਗਏ ਨੇ ਕੋਈ ਨਾ ਕੋਈ ਰੋਜ ਹੀ ਹੈ ਸ਼ਿਕਾਇਤ ਹੀ ਮਿਲਦੀ ਪਈ ਹੈ ਜ਼ਿੰਮੇਦਾਰ ਹੁਣ ਕਿੱਥੇ ਜਾਣ ਬੇ ਉਤਲੋ ਫਸਲਾਂ ਨਹੀਂ ਹੁੰਦੀਆਂ ਪਈਆਂ ਉਤਲੋ ਉੰਜ ਦੁਖੀ ਹੋਏ ਪਰ ਸਮਾਨ ਪੂਰੇ ਨਹੀਂ ਹੁੰਦੇ ਪਏ ਕਿੰਨਾ ਕ ਨੁਕਸਾਨ ਹੋ ਚੁੱਕਾ ਨੁਕਸਾਨ ਲਿ ਹੋਣਾ ਹੈ ਹੁਣ ਵੇਨੇ ਨੁਕਸਾਨ ਤੇ ਘੱਟ ਤੋਂ ਘੱਟ ਜਿਵੇਂ ਦਾਦੇ ਪੈਣ ਕੋਈ 20 25 ਮੋਟਰਾਂ ਦਾ ਤੇ ਹੋ ਗਿਆ ਹੈ ਹਾਲੀ ਉਹਨਾਂ ਸਾਰੇ ਦੇਖਾਂਗੇ ਫੇਰ ਹੀ ਪਤਾ ਲੱਗਣਾ ਪ੍ਰਸ਼ਾਸਨ ਨੂੰ ਇਸ ਬਾਰੇ ਸ਼ਿਕਾਇਤ ਕਰ ਦਿੱਤੀ ਹੈ ਹਾਂਜੀ ਆ ਗਏ ਨੇ ਪ੍ਰਸ਼ਾਸਨ ਕੀ ਮੰਗ ਕੀ ਕਰਦੇ ਆਂ ਪ੍ਰਸ਼ਾਜਨ ਤੋਂ ਮੰਗ ਹੁਣੇ ਹੀ ਕਰਨੇ ਹੁਣ ਮੰਗਾਂ ਤਾਂ ਜਿੰਨੀਆਂ ਸਾਡੀ ਕਦੀ ਮੰਗ ਤੇ ਪੂਰੀ ਹੋਈ ਕੋਨੀ ਜਾਂ ਤਾਂ ਮੰਗ ਪੂਰੀ ਹੁੰਦੀ ਹੋਏ ਫੇਰ ਤਾਂ ਅਸੀਂ ਮੰਗੀ ਹੈ ਮੰਗ ਤਾਂ ਸਾਡੀ ਕਦੀ ਕੋਈ ਪੂਰੀ ਨਹੀਂ ਹੋਈ ਬੇਨਾ ਬਾਧਾ ਹੀ ਆ ਕਰਦਾ ਸਾਧੇਣੋ ਦਿਨ ਹਾਂਜੀ ਸਰ ਕੀ ਨਾਮ ਆ ਅਮਰਜੀਤ ਸਿੰਘ ਲਾਡੀ ਕਿਹੜਾ ਪਿੰਡ ਆ ਸੰਗਡੇਸੀਆ ਭਜੀ ਕਿੰਨੀ ਗਚੋਰੀ ਹੋ ਚੁਕੀ ਆ ਕੀ ਨੁਕਸਾਨ ਹੋਇਆ ਰਾਤੀ 15 ਮੋਟਰਾਂ ਤੋਂ ਤਾਰਾਂ ਵੱਢ ਕੇ ਲਗਾਏ ਆ ਤਿੰਨ ਮੋਟਰਾਂ ਮੇਰੀਆਂ ਤੋਂ ਸਟਾਰਟਰ ਵੀ ਲਾ ਕੇ ਲਗਾਏ ਆ ਪੈਪ 4500 ਦਾ ਅੰਦਰ ਪਿਆ ਸੀ ਪਲਾਕਟ ਦਾ ਉਹ ਵੀ ਲਗਾਏ ਆ ਗਾਰਡਰ ਪਿਆ ਸੀ ਉਹ ਵੀ ਚੱਕ ਲਗਾਏ ਆ ਤਿੰਨ ਦਿਨ ਹੋ ਗਏ ਲਗਾਤਾਰ ਆਉਂਦਿਆਂ ਨੂੰ ਬੰਦਿਆਂ ਨੂੰ ਤੇ ਕਿੰਨਾ ਨੁਕਸਾਨ ਹੋ ਚੁੱਕਾ ਆ ਨਕਸਾਨ ਹੁਣ 15-20 ਹਜ਼ਾਰ ਦਾ ਤਾਂ ਮੇਰਾ ਹੀ ਹੋ ਗਿਆ ਕੱਲੇ ਸਟਾਰਟਰਾਂ ਦਾ ਹੀ ਕੱਲੀ ਕੱਲੀ ਮੋਟਰ ਦਾ ਤਾਂ ਜਾਂ ਪਈ ਰੱਖਣਾ ਹੋ ਗਿਆ ਅੱਗੇ ਸਟਾਰਟਰ ਨਹੀਂ ਲਾਉਂਦੇ ਸੀ ਹੁਣ ਉਹ ਵੀ ਸਾਰੇ ਲਾਉਣ ਲੱਪੇ ਆ ਤੇ ਟੋਟਲ ਕਿੰਨਾ ਕੇ ਨੁਕਸਾਨ ਹੋ ਚੁੱਕਾ ਹੈ ਲੱਖ ਕੇ ਕਰੀਬ ਦੇ ਹੋ ਚੁੱਕਾ ਹੈ ਜੀ ਆਹੋ ਜਾਣਾ ਵਧੇ ਹੋ ਜਾਣ ਲੱਗ ਡੇਢ ਰੱਖਦਾ ਰੱਖੋ ਤੇ ਦੋ ਦਾ ਤੇ ਜੇ ਗੱਲ ਕਰੀਏ ਦੋ ਦਿਨ ਦਿਨ ਪਹਿਲਾਂ ਹੀ ਜਿਹੜੇ ਇੱਕ ਟਰਾਲੀ ਨੂੰ ਵੀ ਜਿਹੜੀ ਅੱਗ ਲਗਾਈ ਗਈ ਆ ਉਸ ਬਾਰੇ ਕੀ ਕਹਿਣਾ ਤੁਹਾਡਾ ਉਹਦਾ ਵੀ ਕੋਈ ਨਹੀਂ ਹਜੇ ਪਤਾ ਲੱਗਾ ਕੋਈ ਹੱਲ ਨਹੀਂ ਹੋਇਆ ਉਹਦਾ ਤੇ ਕੁਝ ਦਿਨ ਪਹਿਲਾਂ ਤਾਂ ਡੱਕਾ ਰੋ ਵੀ ਜਿਹੜੀ ਚੋਰੀ ਚੋਰ ਜਿਹੜੇ ਕੈਦ ਵੀ ਹੋਇਆ ਘਰੋਂ ਵੀ ਚੋਰੀ ਦੀ ਵਾਰਦਾਤ ਨੂੰ ਅਨਜਾਨ ਦਿੱਤਾ ਗਿਆ ਉਸ ਬਾਰੇ ਵੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਹੋਈ ਹੈ ਕੋਈ ਕਾਰਵਾਈ ਨਹੀਂ ਹੋਈ ਕੈਮਰਿਆਂ 'ਚ ਆਉਂਦਾ ਹੀ ਨਹੀਂ ਕੁਝ ਵੀ ਕੈਮਰਿਆਂ ਦੇ ਮੂੰਹ ਢੱਕ ਲੈਂਦੇ ਆ ਤੇ ਹੁਣ ਕੀ ਮੰਗ ਕਰਦੇ ਆ ਜੀ ਪ੍ਰਸ਼ਾਸਨ ਤੋਂ ਉਹ ਵੀ ਪੇਸ਼ ਪੁਲਿਸ ਵਾਲੇ ਵੀ ਮੂੰਹ ਤੇ ਰਮਾਲ ਬੰਨ ਕੇ ਰਪੇਸ਼ ਕਰਾਉਂਦੇ ਆ ਬੰਦਿਆਂ ਨੂੰ ਪ੍ਰਸ਼ਾਸਨ ਤੋਂ ਪੁਲਿਸ ਤੋਂ ਕੀ ਮੰਗ ਕਰਦੇ ਆ ਹੁਣ ਤੁਸੀਂ ਹੁਣ ਇਹਨਾਂ ਦਾ ਚੋਰਾਂ ਦਾ ਬਾੜਾ ਮੋਟਾ ਪਤਾ ਸਾਰ ਕੱਢਣ ਮੇਰੇ ਨਾਲ ਹਰ ਹਾਲ ਵੀ ਰਹਿ ਜਾਣਗੇ ট্রান্সਫਰ ਮਿਲਿਆ ਆ ਬਾਰਮਾ ਨੂੰ ਪੈਣਾ ਹੁਣ ਤੇਲ ਕੱਢਣ ਲੱਗਣਗੇ ਜ਼ਿਮੀਦਾਰ ਕਿਤੇ ਨਾ ਕਿਤੇ ਦੁਖੀ ਲੱਗ ਰਹੇ ਆ ਤੁਹਾਨੂੰ ਦੁਖੀ ਆ ਸਾਰੇ ਹੁਣ ਸਵੇਰ ਨੂੰ ਆਉਂਦੇ ਇਹਨੂੰ 10-15000 ਦਾ ਨੁਕਸਾਨ ਹੋਇਆ ਹੁੰਦਾ ਤਾਂ ਦੁਖੀ ਨਹੀਂ ਤਾਂ ਹੋਰ ਕੀ ਆ ਪਾਜੀ ਦੀ ਮੋਟਰ ਦੀ ਥਾਂ ਥੈਂਕ ਯੂ